ਵਲੌਗ ਦੀ ਸਟਾਰਟਿੰਗ ਕਰਦੇ ਹੋਏ। ਓਏ ਸੱਜਣੋ, ਅੱਜ ਤੁਰ ਪਿਆ ਆਪਾਂ ਤੁੰਗਾਲੀ ਮੰਡੀ ਤੇ। ਆ ਮੇਰੀ ਸੰਗਤ ਆ, ਆਪਣਾ ਮਾਲ ਹੈ। ਲਓ ਵੀ ਆ ਦੇਖੋ ਗੋਰੇ ਕਾਲੇ।
ਆਪਾਂ ਆ ਗਏ ਸੱਜਣੋ ਰਾਹ 'ਚ। ਅੱਜ ਮਾਲ ਢੋਇਆ ਸੀ ਖਾਸਾ, ਆਪਣੇ ਵੀ ਸੱਤ ਅੱਠ ਮੇਮਣੇ ਸੀ, ਉਹ ਵੀ ਵੇਚਣੇ ਸੀ ਆਪਾਂ। ਤੇ ਆ ਮੇਰੇ ਯਾਰ ਬੇਲੀ ਮੇਰੇ ਨਾਲ ਆਨੰਦ ਲੈਂਦੇ ਹੋਏ ਸਾਰੇ ਬੇਲੀ ਮਿੱਤਰ, ਆ ਛੋਟਾ ਮੋਟੂ ਵੀ ਨਾਲ ਹੀ ਆਪਣੇ। ਜ਼ਿੰਦਗੀ ਦਾ ਨਜ਼ਾਰਾ ਸੱਜਣੋ ਸਾਰਿਆਂ ਨਾਲ ਹੀ ਲੈ ਕੇ ਖੁਸ਼ ਰਹੀਦਾ ਹਨਾ। ਤੇ ਇਸ ਤੋਂ ਬਾਅਦ ਸੱਜਣੋ ਆਪਾਂ ਚੱਲੇ ਤੁੰਗਾਲੀ ਮੰਡੀ ਤੇ। ਅੱਜ ਬੜੇ ਚਿਰਾਂ ਬਾਅਦ ਲੱਗੀ ਆ ਯਾਰ, ਮੈਂ ਚਲੋ ਦੇਖ ਆਈਏ। ਕੁਛ ਵੀਰਾਂ ਨੇ ਬੱਕਰੀਆਂ ਵੇਚ ਕੇ ਆਉਣੀਆਂ ਜੀ, ਕੁਛ ਨੇ ਬੱਕਰਾ ਲਿਆਉਣਾ ਸੀ, ਉਹ ਆਪਣੇ ਬਲੌਗ 'ਚ ਗਾਹਾਂ ਅਗਲੇ ਬਲੌਗ 'ਚ ਵੀ ਪਾਵਾਂਗੇ, ਦੇਖਿਓ ਫਿਰ। ਤੇ ਲਓ ਵੀ ਸੱਜਣੋ, ਆਹ ਪੁਲ ਤੇ ਬਾਗੇ। ਤੇ ਇਸ ਤੋਂ ਬਾਅਦ ਆਪਾਂ ਇੱਥੇ ਸ਼ਾਟ ਲਾਉਣੇ ਆ ਛੋਟੇ ਛੋਟੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਸੱਜਣੋ। ਲਓ ਵੀ ਤੁੰਗਾਲੀ ਮੰਡੀ ਨੂੰ ਜਾ ਰਹੇ ਹਾਂ ਅੱਜ ਪੂਰੇ ਆਨੰਦ ਨਾਲ। ਪੁਲ ਤੇ ਵੀ ਬਣਾਈ ਜਾਂਦੇ ਆ, ਸਾਰੇ ਕਿਤੇ ਬਣਾਈ ਜਾਂਦੇ ਆ। ਤੇ ਇਹ ਤੋਂ ਬਾਅਦ 'ਚ ਬਸ ਆਪਾਂ ਮੰਡੀ ਦੇ ਕੋਲ ਹੀ ਵਗ ਚੱਲਾਂਗੇ ਤੇ ਤੁਹਾਨੂੰ ਦਿਖਾਉਣੇ ਆ ਮੰਡੀ। ਉਹ ਆ ਗਈ ਸੱਜਣੋ ਆਪਣੀ ਮੰਡੀ, ਬੜੇ ਚਿਰਾਂ ਬਾਅਦ ਇੰਤਜ਼ਾਰ ਕੀਤਾ ਸੀ। ਮੰਡੀ ਤੇ ਬਹੁਤ ਸੁਧਾਰ ਹੋ ਗਿਆ ਯਾਰ, ਬਹੁਤ ਚੀਜ਼ਾਂ ਹੋ ਗਈਆਂ। ਜੋ ਮੇਰੇ ਵੀਰ ਨਵੇਂ ਵੀਰ ਆਉਣਗੇ, ਜੋ ਜਾਣਗੇ ਹਨਾ, ਉਹਨਾਂ ਵਾਸਤੇ ਦੱਸਦਾ ਮੈਂ ਸੱਜਣੋ। ਇੱਕ ਤਾਂ ਹੁਣ ਬਾਰ 'ਚ ਪਰਚੀ ਕੱਟਣ ਲੱਗ ਗਈ, ਵੀਹ ਰੁਪਈਏ ਇੱਕ ਨਗ ਦੇ ਆ। ਕੋਈ ਵੀ ਆਪਦਾ ਜਾਨਵਰ ਲੈ ਕੇ ਜਾਂਦਾ, ਚਾਹੇ ਦੋ ਲੈ ਕੇ ਜਾਂਦਾ, ਜੇ ਸੱਤ ਲੈ ਕੇ ਜਾਂਦਾ, ਵੀ ਆਪਦੇ ਵੀਹ ਰੁਪਈਆਂ ਦੇ ਹਿਸਾਬ ਨਾਲ ਜੋੜ ਲਿਓ ਜਿਹਦੇ ਜਿੰਨੇ ਵੀ ਨਗ ਹੋਏ। ਤੇ ਅੰਦਰ ਉਹ ਜਿੱਥੇ ਸੌ ਕੱਟਦੇ ਹੁੰਦੇ ਸੀ ਆਪਾਂ, ਸੌ ਆਪਾਂ ਦਿੰਦਾ ਸੀ, ਸੌ ਜਿਹਨੂੰ ਵੇਚਦੇ ਆ ਉਹ ਦਿੰਦਾ ਸੀ, ਮੰਨ ਲਾ ਵੀ ਉਹ ਦੋ ਸੌ ਰੁਪਇਆ ਦਿੰਦੇ ਹੁੰਦੇ ਸੀ। ਤੇ ਉਹ ਉਵੇਂ ਆ, ਉਹ ਵਪਾਰੀਆਂ ਨੇ ਇਕੱਠ ਕਰ ਲਿਆ ਸੀ, ਉਹ ਤਾਂ ਕਰਕੇ ਉਹ ਉਵੇਂ ਰਹਿ ਗਿਆ। ਤੇ ਪਰ ਆ ਬਾਹਰ 'ਚ ਵੀਹ ਰੁਪਏ ਦੀ ਪਰਚੀ ਲੱਗਣ ਲੱਗ ਗਈ ਬਈ। ਇਹ ਸਾਰੇ ਵੀਰਾਂ ਨੂੰ ਆਇਆ ਵੀ ਕਿਤੇ ਉਹ ਨਾ ਚੱਕ ਵੀ ਇਹ ਕਿੱਧਰੋਂ ਨਵਾਂ ਕੰਮ ਸ਼ੁਰੂ ਹੋ ਗਿਆ, ਇਹ ਵੀ ਚੱਲਣ ਲੱਗ ਗਈ ਯਾਰ। ਤੇ ਇਹ ਤੋਂ ਬਾਅਦ 'ਚ ਆ ਦੇਖੋ ਆਪਾਂ ਸਾਰੀ ਮੰਡੀ ਦਿਖਾਉਣਾ ਤੁਹਾਨੂੰ। ਉਹ ਤਾਂ ਜਿੱਥੇ ਜੇ ਜਾਨਵਰ ਪਹਿਲਾਂ ਤਾਂ ਇੱਥੇ ਉਹ ਫਰੀ ਵਾਲੀ ਹੁੰਦੀ ਸੀ, ਆਪਣੇ ਨਗ ਲਿਖ ਦਿੰਦੇ ਸੀ ਇਕੱਲੇ, ਹੁਣ ਸਾਰੇ ਕਾਸੇ ਵਾਲੀ ਹੋ ਗਈ। ਮੰਨ ਲਾ ਵੀ ਆਪਣੇ ਸਾਰੇ ਨਗ ਦੇਖਦੇ ਆ ਵੀ ਕਿੰਨੇ ਦੀ ਬਣੀ ਆ, ਕਿੰਨੇ ਨਗ ਲਏ ਸੀ। ਅਸੀਂ ਲੈ ਕੇ ਗਏ ਸੀ ਸੱਤ ਆਪਣੇ ਸੀ ਤੇ ਦੋ ਆਪਣੇ ਪਿੰਡ ਸੀ, ਚਾਰ ਤੇ ਬਾਰਾਂ ਕੁ ਨਗ ਸੀ ਆਪਣੇ, ਬਾਰਾਂ ਤੇਰਾਂ ਕੁ। ਤੇ ਉਹਨਾਂ ਦੇ ਸਾਰਿਆਂ ਦੇ ਮੰਨ ਲਾ ਵੀ ਉਵੇਂ ਪਰਚੀਆਂ ਲਿਖ ਕੇ ਮੰਨ ਲਾ ਉਵੇਂ ਪੈਸੇ ਲੈਤੇ ਆਪਣੇ ਤੋਂ।
ਇਹ ਪਰਚੀ ਇੱਕ ਹੋਰ ਤੁਹਾਨੂੰ ਦੱਸਦਾ, ਜਦੋਂ ਆਪਣਾ ਸੌਦਾ ਹੋ ਗਿਆ ਕਿਸੇ ਨਾਲ, ਸੌਦਾ ਹੋਣ ਤੋਂ ਬਾਅਦ ਇਹ ਪਰਚੀ ਜਦੋਂ ਆਪਾਂ ਉੱਥੇ ਸੌ ਰੁਪਏ ਵਾਲੀ ਤੇ ਕਟਾਉਣ ਜਾਵਾਂਗੇ, ਉੱਥੇ ਸੱਜਣੋ ਉਹ ਪਾੜ ਕੇ ਛਿੱਟ ਦਿੰਦੇ ਆ। ਮੰਨ ਲਓ ਵੀ ਆਪਾਂ ਜੇ ਲੈ ਲਿਆ ਫੇਰ ਤਾਂ ਆਪਾਂ ਨੂੰ ਅਗਲੀ ਦਊਗਾ ਪਰਚੀ, ਤੇ ਨਹੀਂ ਫਿਰ ਮੰਨ ਲਾ ਵੀ ਉਹ ਪਰਚੀ ਪਾੜ ਕੇ ਛਿੱਟ ਦਿੰਦੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਬਾਹਰ ਗਿਆ ਕਿ ਆਪਾਂ ਹੀ ਕਹਿਣਾ ਵੀ ਆਪਣੇ ਜਾਨਵਰ ਵਿਕ ਗਿਆ ਭਾਈ, ਸੇਲ ਹੋ ਗਿਆ ਆਪਣਾ ਜਾਨਵਰ। ਜੇ ਆਪਾਂ ਲੈ ਕੇ ਆਏ ਆ ਤਾਂ ਉਹਦੀ ਪਰਚੀ ਦਾ ਆਪਾਂ ਨੂੰ ਪਤਾ ਵੀ ਨਾਲ ਹੀ ਹੋਊਗੀ, ਉਹ ਚੈੱਕ ਕਰਾਉਣੀ ਪਊ। ਤੇ ਆ ਇੱਥੇ ਵੇਟਿੰਗ 'ਚ ਖੜੇ ਸੀ ਯਾਰ, ਤੇ ਆ ਆ ਗਏ ਹੁਣ ਪਰਚੀਆਂ ਵਾਲੇ। ਤੇ ਇੱਧਰ ਤੁਹਾਨੂੰ ਦਿਖਾਉਣੇ ਆਪਾਂ। ਆ ਦੇਖੋ ਮੰਡੀ ਐਤਕੀ ਏਡੀ ਖਾਸ ਨਹੀਂ ਭਰੀ ਯਾਰ, ਕਿਉਂਕਿ ਪਤਾ ਨਹੀਂ ਕੁਛ ਲੋਕਾਂ ਨੂੰ ਪਤਾ ਨਹੀਂ ਸੀ ਵੀਰਾਂ ਭਰਾਵਾਂ ਨੂੰ, ਤੇ ਪਰ ਫਿਰ ਵੀ ਵਧੀਆ ਸੀ ਚਲੋ, ਕਿਉਂਕਿ ਪੁਰਾਣਾ ਨਾਮ ਆ, ਛੇਤੀ ਛੇਤੀ ਥੋੜ੍ਹੀ ਜਾਂਦਾ ਹੁੰਦਾ, ਭਰਨ ਲੱਗ ਜੂ ਹੁਣ ਫਿਰ ਉਨੀ ਹੋ ਜੂ ਇਕੱਠ ਤਾਂ, ਪਰ ਘੱਟ ਸੀ ਇਕੱਠ, ਜਿਵੇਂ ਆਪਾਂ ਆਏ ਵਾਰ ਦੀ ਜਾਂਦੇ ਹਾਂ ਉਵੇਂ ਨਹੀਂ, ਉਹਨਾਂ ਨਹੀਂ ਸੀ ਹੈਗਾ ਸੱਜਣੋਂ ਇਕੱਠ। ਆ ਇੱਥੇ ਅਸੀਂ ਵੀਡੀਓ ਸ਼ੂਟ ਕਰੀ ਜਾਂਦੇ ਸੀ। ਤੇ ਲੋ ਵੀ ਸੱਜਣੋ, ਇੱਥੇ ਆਹ ਮਿੱਤਰ ਹੋਰੀ ਉਤਰ ਗਏ ਪਰਚੀਆਂ ਕਟਾਉਣ, ਉਹ ਆਪਣੇ ਮਿੱਤਰ ਵੀ ਸੀ ਸਾਰੇ। ਸੋ ਐਡਾ ਕੋਈ ਜ਼ਿਆਦਾ ਇਕੱਠ ਨਹੀਂ ਸੀ, ਅਸੀਂ ਤੜਕੇ ਦਸ ਕੁ ਵਜੇ ਪਹੁੰਚ ਗਏ ਸੀ। ਉਹ ਜਾਨਵਰ ਪੁੱਛ ਲਏ ਆਪਣੇ ਤੋਂ ਵੀ ਕਿੰਨੇ ਨਗ ਨੇ ਆਪਣੇ ਕੋਲੇ, ਤੇ ਇੱਥੇ ਵੇਟਿੰਗ 'ਚ ਖੜ੍ਹੇ ਸੀ। ਫਿਰ ਅਸੀਂ ਇਹ ਤੋਂ ਬਾਅਦ 'ਚ ਸੋਚਿਆ ਵੀ ਚੱਲੀਏ ਆਪਾਂ ਤਾਂ ਗਾਹਾਂ, ਤੇ ਪਰਚੀ ਪੁਰਚੀਆਂ ਕਟਾ ਕੇ ਆਪਾਂ ਤੁਰ ਪਏ ਗਾਹਾਂ ਨੂੰ। ਲਓ ਵੀ ਸੱਜਣੋ, ਇੱਥੇ ਲਾ ਲਏ ਆਪਾਂ ਆਪਣੇ ਜਾਨਵਰ, ਤੇ ਆਹ ਆਪਣਾ ਆਉਣ ਆਉਣ ਸਾਰ ਹੀ ਲੱਗ ਗਿਆ ਸੀ ਸੌਦਾ ਹੋਣ। ਇਹ ਬਾਈ ਨੂੰ ਆਪਾਂ ਨਗ ਦਿੱਤੇ ਆ ਸੱਤ, ਦੋ ਤਾਂ ਯਾਰ ਮੇਮਣੇ ਸੀ, ਉਹਦਾ ਕਿਸੇ ਜੋਗਰੇ ਵੀ ਨਹੀਂ ਸੀ ਹੈਗੇ, ਤੇ ਕੁਛ ਦੋ ਕੁ ਪੱਠਾਂ ਚੰਗੀਆਂ ਸੀ। ਮੰਨ ਲਾ ਵੀ ਆਪਣੇ ਸੋਲਾਂ ਕੁ ਹਜ਼ਾਰ ਦੇ ਨਗ ਵਿਕ ਗਏ ਪੰਜ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਥੇ ਸੌਦਾ ਚੱਲਦਾ ਅੜਿਆ ਪਿਆ ਸੀ ਆਪਣਾ। ਤੇ ਆਹ ਦੇਖੋ ਉਹ ਘੱਟ ਦੇ ਰਹੇ ਸੀ, ਆਪਾਂ ਲਿਖਤ ਲਿਖਾਈ ਵਿੱਚ ਕਰਾਤੀ, ਸਾਰਾ ਕੁਛ ਵਿੱਚ ਹੀ ਆ। ਉਹ ਦੇਖੋ ਖਿੱਚ ਖਿੱਚ ਫੇਰ ਕਰੀ ਜਾਂਦਾ ਸੀ, ਆਪਾਂ ਆਖਿਆ ਵੀ ਨਹੀਂ ਯਾਰ, ਮੈਂ ਕਿਹਾ ਘੱਟ ਆ ਯਾਰ। ਉਸ ਤੋਂ ਬਾਅਦ ਸੱਜਣੋ ਆਪਣਾ ਸੌਦਾ ਹੋ ਗਿਆ। ਤੁਹਾਨੂੰ ਮੈਂ ਦੱਸਣਾ ਭੁੱਲ ਗਿਆ ਜੀ, ਪੰਜ ਨਗ ਵੇਚਿਆ ਸੌਰੀ ਆਪਾਂ, ਦੋ ਬੱਕਰੇ ਆਪਾਂ ਅੱਡ ਵੇਚੇ ਸੀ ਕਿਸੇ ਬੰਦੇ ਨੂੰ ਦਸ ਹਜ਼ਾਰ ਦੇ, ਉਹ ਤਾਂ ਲਈ ਗਿਆ ਸੀ। ਆ ਬਸ ਆਪਣੇ ਪੰਜ ਨਗ ਰਹਿ ਗਏ ਸੀ ਆਪਣੇ। ਆ ਬਾਈ ਜਿਵੇਂ ਵਪਾਰੀਆਂ ਦੀ ਆਦਤ ਹੁੰਦੀ ਆ, ਦੂਰ ਖਿੱਚ ਕੇ ਜਾਣ ਨੂੰ ਵੀ ਇਹ ਝੁੰਡ 'ਚ ਕਿਤੇ ਉਹ ਨਾ ਹੋ ਜੇ, ਤੇ ਪਰ ਆਪਣੀ ਜ਼ਬਾਨ ਆ ਜਿਹੜੀ ਕਹਿਤੀ ਉਹ ਪੱਥਰ ਤੋਂ ਹੀ ਲਕੀਰ ਆ। ਇੱਥੇ ਆ ਕੇ ਉਹਨੂੰ ਆਖਿਆ ਨਾ ਇਹ ਧੱਕਾ ਯਾਰ, ਚਲੋ ਅਗਲੇ ਨੂੰ ਵਾਧਾ ਕਰੇ, ਪਰ ਨਗ ਆਪਾਂ ਥੋੜ੍ਹੇ ਜਿਹੇ ਸਸਤੇ ਵੇਚੇ, ਥੋੜ੍ਹੇ ਜਿਹੇ, ਬਾਹਲੇ ਨਹੀਂ, ਨਹੀਂ ਨਹੀਂ ਸਿੱਟ ਕੇ ਆਏ ਵੀ ਥੋੜ੍ਹੀ ਜਿਹੀ ਕੀਮਤ ਘਟਾਤੀ ਆ। ਚਲੋ ਅਗਲੇ ਨੂੰ ਵਾਧਾ ਕਰੇ ਆਪਾਂ ਨੂੰ, ਬਸ ਆਪਣੇ ਪੈਸੇ ਚੰਗੇ ਥਾਂ 'ਤੇ ਲੱਗੇ ਸੱਜਣੋ, ਆਪਾਂ ਨੂੰ ਬਹੁਤ ਖੁਸ਼ੀ ਆ। ਤੇ ਉਹਦੇ ਨਾਲ ਉਵੇਂ ਗੱਲ ਹੋਈ ਸੀ, ਬਹੁਤ ਖਿੱਚ ਖਿਚਾਈ ਕੀਤੀ ਉਹਨੇ ਆਪਣੇ ਨਾਲ, ਐਂ ਨਾ ਕਰ ਐਂ ਨਾ ਕਰ। ਸੋ ਵਪਾਰੀਆਂ ਦਾ ਹੁੰਦਾ ਮਿੱਤਰੋ, ਜਿਨ੍ਹਾਂ ਦੇ ਸੌਦੇ ਹੁੰਦੇ ਰਹਿੰਦੇ ਉਹਨਾਂ ਨੂੰ ਪਤਾ ਹੀ ਹੁੰਦਾ ਵੀ ਕੀ ਚੱਲੀ ਜਾਂਦਾ। ਤੇ ਆਪਾਂ ਨਿਗਾਹ ਨੂੰ ਉਹਨਾਂ ਨਾਲ ਨਿਬੇੜ ਲਿਆ, ਲਿਖਤ ਲਿਖਾ ਤੇ ਨਿਬੜ ਗਿਆ ਵੀ ਆਪਾਂ ਲਿਖਤ ਲਿਖਾ ਨਹੀਂ ਦੇਣੀ, ਤੇ ਆਪਣੇ ਜਾਨਵਰ ਵਿਕ ਗਏ। ਤੇ ਤੋਂ ਬਾਅਦ 'ਚ ਆਪਾਂ ਲਿਖਤ ਲਿਖਾ ਕਰਾਤੀ ਇਹਨਾਂ ਨਾਲ, ਲਿਖਾਈ ਇਹਨੇ ਦੇਣੀ ਸੀ, ਆਪਾਂ ਕੁਝ ਨਹੀਂ ਦਿੱਤਾ ਸੱਜਣ। ਆਹ ਆਪਣਾ ਵੀਰ ਛੋਟਾ ਨਾਲ ਸੀ, ਵੀਡੀਓ ਬਣਾਈ ਜਾਂਦਾ ਸੀ, ਪੈਸੇ ਆਪਾਂ ਪਾਲੇ ਜੇਬ 'ਚ ਸਾਂਭ ਕੇ।
ਤੇ ਇਹ ਭੋਲਾ ਪੰਛੀ ਵੀਡੀਓ ਲੁੱਕ ਕੇ ਬਣਾ ਰਿਹਾ ਸੀ, ਮੈਂ ਲੁਕਣ ਵਾਲਾ ਦਾ ਕੋਈ ਚੱਕਰ ਹੀ ਨਹੀਂ ਸੀ, ਨਵਾਂ ਕੈਮਰਾਮੈਨ ਸੀ ਸੱਜਣੋ, ਮਾਫੀ ਚਾਹੁੰਦੇ ਆ। ਤੇ ਆਪਣੇ ਗਾਂ ਵਾਲੇ ਬਲੌਗ 'ਚ ਤੁਹਾਨੂੰ ਦਿਖਾਵਾਂਗੇ ਕਿਹੜੇ ਕਿਹੜੇ ਨਗ ਲੈ ਇੱਥੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਗਲਤੀ ਮਾਫ ਕਰੋ ਸੱਜਣੋ, ਕੈਮਰਾ ਆਪਣਾ ਨਵਾਂ ਮੈਨ ਸੀ ਯਾਰ, ਕੈਮਰਾਮੈਨ ਨਵਾਂ ਸੀ ਆਪਣਾ, ਉਹਨੂੰ ਥੋੜ੍ਹਾ ਹਿਸਾਬ ਘੱਟ ਆ, ਪਰ ਤੁਹਾਨੂੰ ਫੇਰ ਵੀ ਜਿੰਨਾ ਦਿਖਾਇਆ ਨਜ਼ਾਰੇ ਵਾਲਾ। ਗਾਂ ਵਾਲੇ 'ਚ ਮੈਂ ਬਣਾਈਆਂ ਵੀਡੀਓ, ਉਹ 'ਚ ਦੇਖੋ ਤੁਹਾਨੂੰ ਸਾਰੇ ਨਗ ਦਿਖਾਵਾਂਗੇ ਆਪਾਂ ਕੀ ਕੁਛ ਆਇਆ ਮੰਡੀ 'ਤੇ, ਕੀ ਨਹੀਂ ਗੱਲਬਾਤ ਬਣੀ ਹੈ ਨਾ। ਤੇ ਆਹ ਦੇਖੋ ਇੱਥੇ ਆ ਸਾਰੀਆਂ ਬੱਕਰੀਆਂ ਆਈਆਂ, ਕੋਈ ਕਿਵੇਂ ਲੈ ਕੇ ਆਇਆ, ਕੋਈ ਕਿਵੇਂ ਲੈ ਆਹ। ਆਪਣੇ ਮਿੱਤਰ ਬੇਲੀ ਦੇ ਪੈਸੇ ਸੀ, ਉਹਦੇ ਨਾਲ ਗੱਲ ਹੋਈ। ਤੇ ਆਹ ਸਮਾਨ ਆਇਆ ਸੀ ਮੱਲਾ ਤੁੰਗ ਵਾਲੀ ਮੰਡੀ ਤੇ ਸੱਜਣੋ। ਇਹ ਐਂਡ ਤੇ ਦਿਖਾਉਣ ਦਾ ਆਪਣਾ ਕਾਰਨ ਇਹ ਸੀ, ਸਾਰੇ ਵੀਰ ਭਰਾ ਆਉਂਦੇ ਆ ਵੀ ਕਬੂਤਰਾਂ ਬਿੱਲੀਆਂ ਜੋ ਵੀ ਆਉਂਦਾ ਯਾਰ ਤੁੰਗ ਵਾਲੀ ਤੇ ਜਾਂਦੇ ਰਹਿੰਦੇ, ਉਹਨਾਂ ਨੂੰ ਪਤਾ ਹੀ ਆ ਵੀ ਸਾਰਾ ਕੁਛ ਆਇਆ ਸੀ। ਤੇ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਸੱਜਣੋ, ਤੇ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ। ਤੇ ਰੋਜ਼ ਦੀ ਡੋਜ਼ ਲੈਣ ਵਾਸਤੇ ਆਪਣਾ ਇੰਸਟਾਗ੍ਰਾਮ ਤੇ ਚੈਨਲ ਬਣਿਆ ਹੋਇਆ Shonki Jatt, ਉਹਨੂੰ ਕਰ ਲਿਓ ਫੋਲੋ। ਤੇ ਆਪਾਂ ਬੱਕਰੀਆਂ ਬਾਰੇ ਸੱਜਣੋ ਨੌਲੇਜ ਦਿੰਦੇ ਰਹਿੰਦੇ ਆ। ਤੇ ਆਹ ਬੱਕਰੀ ਦਾ ਵੀ ਸੌਦਾ ਹੋ ਗਿਆ ਸੀ, ਆਪਣੇ ਪਿੰਡੋਂ ਸੀ ਤਾਏ ਕੇ, ਉਹਨਾਂ ਦੀ ਬੱਕਰੀ ਦਾ ਸੌਦਾ ਹੋ ਗਿਆ ਸੀ, ਤੇ ਇਹਦਾ ਵੀ ਵਿੱਚ ਹੀ ਚੱਲ ਪਿਆ। ਆਹ ਮੇਮਣਾ ਸੀ ਨਾਲ, ਇਹ ਆਪਾਂ ਕਿੰਨੇ ਦੀ ਵੇਚੀ, ਕੀ ਗੱਲਬਾਤ ਹੋਈ, ਤੇ ਇਹ ਸਾਰਾ ਕੁਛ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ। ਸੋ ਚੱਲ ਥੋੜ੍ਹਾ ਮੋਟਾ ਦੱਸ ਹੀ ਚੱਲਦੇ ਹਾਂ। ਸਾਢੇ ਦਸ ਹਜ਼ਾਰ ਦੀ ਸੱਜਣੋ ਆਪਾਂ ਇਹ ਬੱਕਰੀ ਵੇਚਤੀ ਸੀ। ਇਹ ਬਸ ਸਿੱਟਣੀ ਸੀ ਇਹਨਾਂ ਨੇ ਯਾਰ, ਕਿਵੇਂ ਲਾ ਲਓ, ਬਸ ਇਹਨਾਂ ਨੇ ਵੇਚਤੀ, ਆਪਾਂ ਨੂੰ ਕੋਈ ਚੱਕਰ ਨਹੀਂ, ਅਗਲੇ ਦੀ ਚੀਜ਼ ਹੈ ਨਾ। ਤੇ ਪਰ ਮੰਡੀ ਇਹ ਕੀ ਠੀਕ ਸੀ। ਧੰਨਵਾਦ ਸੱਜਣੋ।